ਸਤਿ ਸ਼੍ਰੀ ਅਕਾਲ, ਜਸ ਟੀਵੀ ਵੇਖਣ ਵਾਲੇ ਸਾਡੇ ਸਾਰੇ ਦਰਸ਼ਕਾਂ ਦਾ ਮੈਂ ਜਸਮੀਤ ਸਵਾਗਤ ਕਰਦੀ ਹਾਂ। ਅੱਜ ਖਬਰ ਜੋ ਸਾਂਝੀ ਕਰਨ ਜਾ ਰਹੇ ਹਾਂ, ਉਹ ਸਾਡੇ ਤੁਹਾਡੇ ਸਭ ਦੇ ਨਾਲ ਹੀ ਜੁੜੀ ਹੋਈ ਹੈ। ਗੱਲ ਕੀ ਉੱਤਰ ਭਾਰਤ ਵਿੱਚ ਰਹਿੰਦੇ ਸਾਰੇ ਹੀ ਲੋਕਾਂ ਦੇ ਨਾਲ ਜੁੜੀ ਹੋਈ ਹੈ, ਖਾਸ ਕਰਕੇ ਪੰਜਾਬ ਤੇ ਹਿਮਾਚਲ ਦੇ ਲੋਕਾਂ ਦੇ ਨਾਲ। ਮੌਸਮ ਦੀ ਗੱਲ ਕਰ ਲੈਂਦੇ ਹਾਂ। ਅੱਜ ਕੱਲ ਮੌਸਮ ਬੇਹੱਦ ਠੰਡਾ ਹੋ ਰਿਹਾ, ਠੰਡੀਆਂ ਸੀਤ ਹਵਾਵਾਂ ਚੱਲ ਰਹੀਆਂ ਨੇ। ਜੰਮੂ ਕਸ਼ਮੀਰ ਤੋਂ ਵੈਸਟਰਨ ਡਿਸਟਰਬੈਂਸ ਹੋਈ ਹੈ, ਜਿਸ ਦੇ ਚੱਲਦਿਆਂ ਠੰਡੀਆਂ ਹਵਾਵਾਂ ਚੱਲ ਰਹੀਆਂ ਨੇ। ਗੱਲ ਜੇਕਰ ਮੌਸਮ ਵਿਭਾਗ ਦੀ ਪੇਸ਼ੀਨਗੋਈ ਜਾਣੀ ਕਿ ਭਵਿੱਖਬਾਣੀ ਦੀ ਕਰੀਏ ਤਾਂ ਅਗਲੇ ਛੇ ਦਿਨ ਤੁਹਾਨੂੰ ਸਾਨੂੰ ਸਭ ਨੂੰ ਅਲਰਟ ਰਹਿਣਾ ਪਏਗਾ, ਕਿਉਂਕਿ ਸਰਦੀ ਵਧਣ ਵਾਲੀ ਹੈ, ਧੁੰਦ ਅਤੇ ਕੋਹਰਾ ਵੀ ਵਧੇਗਾ। ਕੋਹਰਾ ਇਸ ਲਈ ਵਧ ਰਿਹਾ ਹੈ ਕਿਉਂਕਿ ਬਾਰਿਸ਼ ਨਹੀਂ ਹੋ ਰਹੀ ਹੈ, ਜਿਸ ਦੇ ਚੱਲਦਿਆਂ ਸਭ ਤੋਂ ਵੱਧ ਪਰੇਸ਼ਾਨੀ ਵਾਹਨ ਚਾਲਕਾਂ ਨੂੰ ਆਉਣ ਵਾਲੀ ਹੈ, ਕਿਉਂਕਿ ਧੁੰਦ ਸੰਘਣੀ ਹੋਏਗੀ, ਵਿਜ਼ਿਬਿਲਟੀ ਘਟੇਗੀ ਅਤੇ ਦੋ ਪਹੀਆ ਵਾਹਨ ਚਾਲਕਾਂ ਨੂੰ ਹੋਰ ਵੀ ਪਰੇਸ਼ਾਨੀ ਆਏਗੀ ਕਿਉਂਕਿ ਕੋਹਰਾ ਪਵੇਗਾ। ਅਜਿਹੇ ਦੇ ਵਿੱਚ ਮੋਸਟਲੀ ਵਾਹਨ ਚਾਲਕ ਆਪਣੀਆਂ ਗੱਡੀਆਂ ਦੀਆਂ ਬੱਤੀਆਂ ਜਗਾ ਕੇ ਆਪਣੀਆਂ ਡੈਸਟੀਨੇਸ਼ਨਸ ਤੇ ਪਹੁੰਚਣਗੇ, ਜਿਵੇਂ ਕਿ ਇੰਨੇ ਦਿਨੀ ਵੀ ਪਹੁੰਚ ਰਹੇ ਨੇ। ਮੌਸਮ ਵਿਭਾਗ ਦੇ ਮੁਤਾਬਕ ਅਗਲੇ ਛੇ ਦਿਨਾਂ ਤੱਕ ਮੀਂਹ ਦੀ ਕੋਈ ਵੀ ਪੇਸ਼ੀਨਗੋਈ ਨਹੀਂ ਹੈ। ਮੀਂਹ ਹਲੇ ਛੇ ਦਿਨ ਨਹੀਂ ਪਏਗਾ, ਮਤਲਬ ਕਿ ਸੁੱਕੀ ਠੰਡ ਹੀ ਪਵੇਗੀ। ਠੰਡ ਜ਼ਬਰਦਸਤ ਪੈ ਰਹੀ ਹੈ, ਠੰਡ ਆਪਣਾ ਜ਼ੋਰ ਵਿਖਾ ਰਹੀ ਹੈ, ਪ੍ਰਕੋਪ ਵਿਖਾ ਰਹੀ ਹੈ। ਇੱਕ ਪਾਸੇ ਲੋਕ ਇਸ ਸੁੱਕੀ ਠੰਡ ਦੇ ਚੱਲਦਿਆਂ ਬਿਮਾਰੀਆਂ ਦਾ ਸ਼ਿਕਾਰ ਹੋ ਰਹੇ ਨੇ, ਹਸਪਤਾਲਾਂ ਦੇ ਵਿੱਚ ਮੌਸਮੀ ਬਿਮਾਰੀਆਂ ਦੇ ਮਰੀਜ਼ਾਂ ਦੀ ਗਿਣਤੀ ਵਧੀ ਹੈ। ਦੂਜੇ ਪਾਸੇ ਇਹੀਓ ਠੰਡ ਕਣਕ ਦੀ ਫਸਲ ਵਾਸਤੇ ਬੇਹੱਦ ਚੰਗੀ ਹੈ, ਪਰ ਸਬਜ਼ੀਆਂ ਦੀ ਸਬਜ਼ੀਆਂ ਕੁਝ ਸਬਜ਼ੀਆਂ ਦੀਆਂ ਕਿਸਮਾਂ ਦੇ ਵਾਸਤੇ ਠੰਡ ਜ਼ਰੂਰ ਮਾੜੀ ਹੈ। ਤੁਹਾਡੇ ਇਲਾਕੇ ਦਾ ਕੀ ਹਾਲ ਹੈ? ਠੰਡ ਤੋਂ ਕਿਸ ਤਰ੍ਹਾਂ ਦੇ ਬਚਾਅ ਕੀਤੇ ਜਾ ਰਹੇ ਨੇ? ਕਿਉਂਕਿ ਲੋਕ ਕਈ ਤਰ੍ਹਾਂ ਦੇ ਢੰਗ ਤਰੀਕੇ ਠੰਡ ਤੋਂ ਬਚਣ ਦੇ ਲਈ ਅਪਣਾ ਰਹੇ ਨੇ। ਤੁਹਾਡੇ ਇਲਾਕੇ ਦੇ ਵਿੱਚ ਮੌਸਮ ਦਾ ਕੀ ਹਾਲ ਹੈ? ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸਣਾ।